ਫਿਰ ਸਤਿਗੁਰੂ ਜੀ ਦਾ ਇੱਥੋਂ ਅੱਗੇ ਚੱਲਣਾ ਤੇ ਛੋਟੇ ਸਾਹਿਬਜ਼ਾਦਿਆਂ ਦਾ ਪ੍ਰਸੰਗ ਆਪਾਂ ਇਹ ਇਤਿਹਾਸ ਵਿਚਾਰਨ ਦਾ ਯਤਨ ਕਰਾਂਗੇ। ਅੱਜ ਦੀ ਵੀ ਪੇਸ਼ੀ ਹੋਈ ਸਾਹਿਬਜ਼ਾਦਿਆਂ ਦੀ, ਤੇ ਪੇਸ਼ੀ ਜਦੋਂ ਹੋਈ ਤੇ ਸੂਬੇ ਦੀ ਕਚਹਿਰੀ ਵਿੱਚ ਜਾ ਕੇ ਗੱਜ ਕੇ ਬੋਲੇ ਆ। ਛੋਟੀਆਂ ਉਮਰਾਂ ਹਨ, 7 ਤੇ 9 ਸਾਲ ਪ੍ਰਚਲਿਤ ਹੈ, ਕਈਆਂ ਵਿਦਵਾਨਾਂ ਨੇ ਘੱਟ ਵੀ ਲਿਖੀ, 5.5 ਸਾਲ, 6.5 ਸਾਲ ਵੀ ਲਿਖੀ ਉਮਰ। ਤੇ ਇੰਨੀਆਂ ਕੁ ਉਮਰਾਂ ਛੋਟੇ ਸਾਹਿਬਜ਼ਾਦੇ ਬੜੇ ਸੁੰਦਰ ਆ ਤੇ ਛੋਟੇ ਛੋਟੇ ਨਿੱਕੇ ਨਿੱਕੇ ਕਦਮਾਂ ਨਾਲ ਚੱਲਦੇ ਹੋਏ ਸੂਬੇ ਦੀ ਕਚਹਿਰੀ ਵਿੱਚ ਠੰਡੇ ਬੁਰਜ ਤੋਂ ਤੁਰ ਕੇ ਗਏ। ਸਿਪਾਹੀ ਲੈਣ ਵਾਸਤੇ ਆਏ ਤੇ ਠੰਡੇ ਬੁਰਜ ਤੋਂ ਮਾਤਾ ਜੀ ਨੇ ਤੋਰਿਆ ਤੇ ਕਚਹਿਰੀ ਵਿੱਚ ਗਏ ਆ। ਉਹਨਾਂ ਵੱਡਾ ਦਰਵਾਜ਼ਾ ਬੰਦ ਕਰਕੇ ਨਿੱਕਾ ਖੋਲ੍ਹਿਆ ਕਿ ਸਾਹਿਬਜ਼ਾਦੇ ਜਦੋਂ ਅੱਗੋਂ ਸਿਰ ਨੀਵਾਂ ਕਰਨਗੇ, ਆਪਾਂ ਅੰਦਰ ਬੈਠੇ ਬੰਦੇ ਸਾਰੇ ਤਾੜੀਆਂ ਮਾਰ ਦੇਵਾਂਗੇ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਲਾਲ ਝੁਕ ਗਏ। ਪਰ ਸਾਹਿਬਜ਼ਾਦਿਆਂ ਨੇ ਸਿਰ ਨਹੀਂ ਕੱਢਿਆ ਅੱਗੇ। ਸਾਹਿਬਜ਼ਾਦਿਆਂ ਨੇ ਪਹਿਲਾਂ ਸੂਬੇ ਨੂੰ ਜੁੱਤੀਆਂ ਵਿਖਾਈਆਂ, ਪਹਿਲਾਂ ਪੈਰ ਅੱਗੇ ਕਰਕੇ ਤੇ ਫਿਰ ਨਿਕਲੇ, ਝੁਕੇ ਨਹੀਂ। ਫਿਰ ਜਾ ਕੇ ਫਤਿਹ ਗਜਾਈ। ਉਹ ਕਹਿੰਦੇ ਸਲਾਮ ਆਪਣਾ ਇਹ ਸੂਬੇ ਸਰਹੰਦ ਨੂੰ ਸਲਾਮ ਕਰੋ। ਕਹਿੰਦੇ ਅਸੀਂ ਸਲਾਮ ਇੱਕੋ ਵਾਰੀ ਕੀਤੀ ਹੈ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ। ਤੇ ਉਹ ਕਹਿੰਦੇ ਤੁਹਾਡੇ ਪਿਤਾ ਨੂੰ, ਤੁਹਾਡੇ ਭਰਾਵਾਂ ਨੂੰ ਅਸੀਂ ਮਾਰ ਦਿੱਤਾ ਹੈ। ਕਹਿੰਦੇ ਭਰਾ ਸਾਡੇ ਮਰੇ ਨਹੀਂ, ਸ਼ਹੀਦ ਹੋਏ ਆ, ਸਾਡੇ ਪਿਤਾ ਨੂੰ ਫੜਨ ਵਾਲਾ ਕੌਣ ਜੰਮਿਆ ਹੈ ਦੁਨੀਆ ਦੇ ਵਿੱਚ? ਤੇ ਇਦਾਂ ਜੁਰਤ ਦੇ ਨਾਲ ਜਵਾਬ ਦਿੰਦੇ ਰਹੇ। ਜਿਹੜੀ ਵੀ ਗੱਲ ਉਹਨਾਂ ਕੀਤੀ ਜੁਰਤ ਭਰੇ ਜਵਾਬ। ਤੇ ਸੂਬਾ ਸਰਹੰਦ ਹੈਰਾਨ ਹੋ ਗਿਆ ਕਿ ਛੋਟੇ ਛੋਟੇ ਬੱਚੇ ਆਏ, ਜਵਾਬ ਕਿੰਨੇ ਤਗੜੇ ਦਿੰਦੇ ਆ। ਤੇ ਉਸ ਵੇਲੇ ਮਲੇਰਕੋਟਲੀਆ ਸ਼ੇਰ ਮੁਹੰਮਦ ਖਾਨ ਜਿਹੜਾ ਸੀ ਉਹ ਉੱਥੇ ਸੀ, ਤੇ ਉਹਨੂੰ ਕਿਹਾ ਭਾਈ ਆ ਤੇਰੇ ਦੋ ਭਰਾ ਗੁਰੂ ਗੋਬਿੰਦ ਸਿੰਘ ਜੀ ਨੇ ਚਮਕੌਰ ਦੀ ਜੰਗ ਵਿੱਚ ਮਾਰੇ ਆ, ਨਾਹਰ ਖਾਨ ਤੇ ਖਵਾਜਾ ਖਿਜ਼ਰ ਖਾਨ, ਤੇ ਤੂੰ ਏਦਾਂ ਕਰ, ਦੋ ਭਰਾਵਾਂ ਦਾ ਬਦਲਾ ਇਹਨਾਂ ਬੱਚਿਆਂ ਨੂੰ ਮਾਰ ਕੇ ਲੈ ਲੈ। ਉਹ ਅੱਗੋਂ ਹਾ ਦਾ ਨਾਅਰਾ ਮਾਰਦਾ, ਕਹਿੰਦਾ खुदा महफूज रखे हमें ऐसे पाप से, बदला ही लेना होगा तो लेंगे इनके बाप से। ਮੈਂ ਇਹਨਾਂ ਦੇ ਪਿਤਾ ਤੋਂ ਬਦਲਾ ਲਵਾਂਗਾ, ਮੈਂ ਇਹਨਾਂ ਤੋਂ ਕਿਉਂ ਲਵਾਂ? ਉਹ ਵਾਕ ਆਊਟ ਕਰਕੇ ਸਾਧ ਸੰਗਤ ਜੀ ਉੱਥੋਂ ਚਲਿਆ ਗਿਆ। ਤੇ ਉਸ ਵੇਲੇ ਫਿਰ ਝੂਠਾ ਨੰਦ, ਨਾਂ ਸੁੱਚਾ ਨੰਦ ਸੀ, ਪੰਥ ਨੂੰ ਝੂਠਾ ਨੰਦ ਕਹਿੰਦਾ। ਝੂਠੇ ਨੰਦ ਨੇ ਆਖਿਆ, ਜਦੋਂ ਵੇਖਿਆ ਨਾ ਸੂਬਾ ਸਰਹੰਦ ਥੋੜਾ ਢਿੱਲਾ ਪਿਆ, ਤੇ ਉਸੇ ਵੇਲੇ ਕਹਿੰਦਾ ਨਾ ਨਾ ਸੂਬਾ ਸਰਹੰਦ, ਬਘਿਆੜ ਨੂੰ ਮਾਰ ਦੇਣਾ, ਉਹਦੇ ਬੱਚੇ ਨੂੰ ਪਾਲਣਾ ਕੋਈ ਸਿਆਣਪ ਨਹੀਂ ਹੁੰਦੀ। ਸੱਪ ਨੂੰ ਮਾਰ ਦੇਣਾ, ਸੱਪ ਦੇ ਸਪੋਲੀਏ ਨੂੰ ਦੁੱਧ ਪਿਆਉਣਾ ਕੋਈ ਸਿਆਣਪ ਨਹੀਂ ਹੁੰਦੀ, ਸੂਲਾਂ ਦੇ ਮੂੰਹ ਤਿੱਖੇ ਹੁੰਦੇ ਆ। ਇਹ ਸਾਰੀਆਂ ਗੱਲਾਂ ਕਰਕੇ ਫਿਰ ਅੱਜ ਦੇ ਦਿਨ ਫਤਵਾ ਲੱਗ ਗਿਆ ਕਿ ਇਹਨਾਂ ਸਾਹਿਬਜ਼ਾਦਿਆਂ ਨੂੰ ਕੱਲ ਨੂੰ ਇਹ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕੀਤਾ ਜਾਵੇ।
ਇਹ ਫਤਵਾ ਲਾਇਆ ਗਿਆ, ਸੁਣਾਇਆ ਗਿਆ। ਸ਼ਾਮ ਨੂੰ ਸਾਹਿਬਜ਼ਾਦੇ ਮਾਤਾ ਜੀ ਕੋਲ ਆਏ, ਆ ਕੇ ਬੜੀ ਖੁਸ਼ੀ ਨਾਲ ਦੱਸਿਆ ਕਿ ਅੱਜ ਦਾ ਪਰਚਾ ਪਾਸ ਕਰ ਰਹੇ ਆ ਤੇ ਕੱਲ੍ਹ ਨੂੰ ਫਤਵਾ ਲੱਗ ਗਿਆ ਕਿ ਨੀਹਾਂ ਵਿੱਚ ਚਿਣ ਕੇ ਸ਼ਹੀਦ ਕੀਤਾ ਜਾਣਾ। ਤੇ ਮਾਤਾ ਜੀ ਨੇ ਸਾਰੇ ਬਚਨ ਸੁਣੇ ਤੇ ਬੜੀ ਚੜ੍ਹਦੀ ਕਲਾ ਦੇ ਨਾਲ ਫਿਰ ਇਤਿਹਾਸ ਸੁਣਾਏ, ਗੁਰਬਾਣੀ ਸੁਣਾਈ, ਲੋਰੀਆਂ ਦੇ ਕਰਕੇ, ਗੁਰਬਾਣੀ ਸੁਣਾ ਕਰਕੇ ਰਾਤ ਨੀਂਦ ਕੀ ਆਉਣੀ ਸੀ, ਜਿੰਨੀ ਕੁ ਨੀਂਦ ਆਈ, ਸਵੇਰ ਹੋਈ। ਕੱਲ੍ਹ ਨੂੰ ਫਿਰ ਕੱਲ੍ਹ ਦਾ ਇਤਿਹਾਸ ਜਿਹੜਾ ਤੁਹਾਡੇ ਨਾਲ ਸਾਂਝਾ ਕਰਾਂਗੇ। ਸੋ ਸਾਧ ਸੰਗਤ ਜੀ, ਇੱਥੇ ਸਮਾਪਤੀ ਕਰਦੇ ਹਾਂ, ਸਮਾਂ ਕਾਫੀ ਹੋ ਗਿਆ। ਹੋਈਆਂ ਭੁੱਲਾਂ ਦੀ ਖਿਮਾ, ਸਾਰੀਆਂ ਸੰਗਤਾਂ ਦਾ ਧੰਨਵਾਦ। ਆਓ ਅਖੀਰਲੀਆਂ ਪੰਕਤੀਆਂ ਪੜ੍ਹ ਸੁਣ ਕੇ ਫਤਿਹ ਬੁਲਾਈਏ, ਸਤਿਗੁਰੂ ਤੋਂ ਖੁਸ਼ੀ ਲਈਏ ਜੀ। ਲੇਖੇ ਕਤੇ ਨਾ ਛੂਟੀਐ, ਖਿਨ ਖਿਨ ਭੂਲਣ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਨਾਚਤ ਨਾਰਦ ਜੋਗਨੀਆਂ ਮਿਲ ਤਾੜੀਆਂ ਦੇ ਕਿਲਕਾਰੀਆਂ ਪਾਵੈ। ਭੂਤਨੀਆਂ ਭਰ ਖੂਨ ਕਟੋਰੀਆਂ ਲੋਰੀਆਂ ਦੇ ਨਿਜ ਪੂਤਨ ਪਿਆਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।